ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਨੂੰ ਜੇਕਰ ਆਪਾਂ ਸਮਝਣਾ ਹੈ ਤੇ ਸਾਨੂੰ ਇਹ ਗੱਲ ਸਮਝਣੀ ਪਏਗੀ ਕਿ ਚਾਲੀ ਪ੍ਰਤੀਸ਼ਤ ਤੁਹਾਡੇ ਸੰਬੰਧ, ਤੁਹਾਡੇ ਕਾਰੋਬਾਰ ਤੇ ਤੁਹਾਡੇ ਸਰੀਰ ਦਾ ਸਵਾਸਥ, ਨਿਰੋਗਤਾ ਤੁਹਾਡੇ ਮੁਤਾਬਕ ਹੈ, ਤੁਹਾਡੇ ਅਨੁਸਾਰ ਹੈ, ਜਿਵੇਂ ਤੁਸੀਂ ਚਾਹੋ ਬਿਲਕੁਲ ਵੈਸੇ ਹੀ ਹੈ। ਤੀਹ ਪ੍ਰਤੀਸ਼ਤ ਤੁਹਾਡੇ ਸੰਬੰਧ, ਤੁਹਾਡੇ ਰਿਸ਼ਤੇ, ਤੁਹਾਡੇ ਕਾਰੋਬਾਰ, ਤੁਹਾਡੇ ਸਰੀਰ ਦੀ ਅਰੋਗਤਾ, ਇਹਦੇ ਲਈ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਪਏਗੀ, ਜ਼ਿਆਦਾ ਮੁਸ਼ੱਕਤ ਕਰਨੀ ਪਏਗੀ, ਜ਼ਿਆਦਾ ਸਮਾਂ ਦੇਣਾ ਪਏਗਾ ਅਤੇ ਵਧੀਕ ਐਫਰਟ ਕਰਨੇ ਪੈਣਗੇ। ਪਰ ਜਿਹੜੇ ਅੱਗੇ ਵੀਹ ਪ੍ਰਤੀਸ਼ਤ ਤੁਹਾਡੇ ਸੰਬੰਧ ਬਣਨੇ ਨੇ, ਰਿਸ਼ਤੇ ਬਣਨੇ ਨੇ, ਕਾਰੋਬਾਰ ਤੁਸੀਂ ਬਣਾਉਣੇ ਨੇ, ਕੋਈ ਸਰੀਰ 'ਚ ਰੋਗ ਆਉਣਾ ਹੈ, ਉਹ ਬਣੇ ਹੀ ਤਾਂ ਨੇ ਕਿਉਂਕਿ ਉਹਨਾਂ ਨੇ ਟੁੱਟਣਾ ਹੈ। ਉਹ ਬਣੇ ਹੀ ਤਾਂ ਨੇ ਕਿਉਂਕਿ ਉਹਨਾਂ ਨੇ ਤੁਹਾਡੇ ਜੀਵਨ 'ਚ ਨੁਕਸਾਨ ਕਰਨਾ ਹੈ। ਉਹ ਦਿੱਕਤ ਤੁਹਾਡੇ ਜੀਵਨ 'ਚ ਤਾਂ ਹੀ ਆਈ ਹੈ ਕਿਉਂਕਿ ਹੁਣ ਉਹਨੇ ਬਹੁਤ ਵੱਡਾ ਨੁਕਸਾਨ ਤੁਹਾਡਾ ਕਰ ਦੇਣਾ ਹੈ। ਇਹ ਚਾਲੀ, ਤੀਹ ਤੇ ਵੀਹ ਹੋ ਗਏ ਨੱਬੇ, ਬਾਕੀ ਰਹਿ ਗਏ ਦਸ। ਹੁਣ ਜਿਹੜੇ ਦਸ ਪ੍ਰਤੀਸ਼ਤ ਸੰਬੰਧ ਨੇ, ਉਹ ਸੰਬੰਧਾਂ ਨੇ ਵੈਰ 'ਚ ਬਦਲ ਜਾਣਾ ਹੈ। ਤੁਸੀਂ ਚਾਹ ਕੇ ਵੀ ਕੁਝ ਨਹੀਂ ਕਰ ਪਾਓਗੇ। ਆੜੇ ਥੋੜ੍ਹੇ ਬਹੁਤੇ ਤੁਹਾਡੇ ਨੇੜੇ ਤੇੜੇ ਤੁਹਾਡੇ ਵੈਰੀ ਨੇ, ਤੁਹਾਡਾ ਵਿਰੋਧ ਕਰਦੇ ਨੇ, ਹਰ ਵਕਤ ਤੁਹਾਡੇ ਖਿਲਾਫ ਚੱਲਦੇ ਨੇ, ਇਹ ਉਹ ਦਸ ਪ੍ਰਤੀਸ਼ਤ ਨੇ। ਦਸ ਪ੍ਰਤੀਸ਼ਤ ਤੁਹਾਡੇ ਕਾਰੋਬਾਰ ਐਸੇ ਹੋਣਗੇ, ਤੁਹਾਡਾ ਕੰਮ ਐਸਾ ਹੋਏਗਾ ਜਿਹੜਾ ਤੁਸੀਂ ਖੁਦ ਸ਼ੁਰੂ ਕਰੋਗੇ, ਉਹ ਤੁਹਾਡਾ ਬਹੁਤ ਵੱਡਾ ਨੁਕਸਾਨ ਕਰੇਗਾ, ਤੁਹਾਡੇ ਆਪਣੇ ਹੱਥ 'ਚ ਨਹੀਂ ਹੈਗਾ। ਦਸ ਪ੍ਰਤੀਸ਼ਤ ਤੁਹਾਡੇ ਸਰੀਰ 'ਚ ਰੋਗ ਐਸੇ ਲੱਗਣਗੇ, ਬਿਮਾਰੀਆਂ ਐਸੀਆਂ ਲੱਗਣਗੀਆਂ ਜਿਹੜੀਆਂ ਬਹੁਤ ਵੱਡੇ ਪੱਧਰ 'ਤੇ ਤੁਹਾਡੇ ਸਰੀਰ ਦਾ ਨੁਕਸਾਨ ਕਰਨਗੀਆਂ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਇਹ ਹੈ ਅਸਲ ਮਾਇਨਿਆਂ ਦੇ ਅੰਦਰ ਕਿ ਜੇਕਰ ਇਹ ਜਿਹੜੇ ਬਾਅਦ ਵਾਲੇ ਵੀਹ ਤੇ ਦਸ ਨੇ, ਇਹਨਾਂ ਨੂੰ ਤੁਸੀਂ ਪ੍ਰਵਾਨ ਕਰ ਲੋਗੇ ਤੇ ਜੀਵਨ ਬਹੁਤ ਸੁਖਾਲਾ ਦਿਸੇਗਾ। ਤੇ ਪ੍ਰਵਾਨ ਕਰਨ ਤੋਂ ਬਿਨਾਂ ਦੂਜਾ ਕੋਈ ਰਾਹ ਨਹੀਂ ਹੈਗਾ। ਤੁਹਾਡੇ ਕੋਲ ਹੋਰ ਕੋਈ ਵਿਕਲਪ ਹੈਗਾ ਹੀ ਨਹੀਂ, ਤੁਹਾਨੂੰ ਪ੍ਰਵਾਨ ਕਰਨਾ ਪਏਗਾ। ਤੁਹਾਡੇ ਕੋਲ ਹੋਰ ਕੋਈ ਰਾਹ ਹੈਗਾ ਨਹੀਂ, ਪ੍ਰਵਾਨ ਕਰਨਾ ਪਏਗਾ। ਤੁਸੀਂ ਪ੍ਰਵਾਨ ਕਰ ਲਿਆ ਤੁਸੀਂ ਪ੍ਰਵਾਨ ਕਰ ਲਿਆ ਤੇ ਸਮਝ ਲਵੋ ਜੀਵਨ 'ਚ ਸਕੂਨ ਬਣਿਆ ਰਹੇਗਾ, ਮਨ ਦੀ ਸਥਿਰਤਾ ਬਣੀ ਰਹੇਗੀ, ਤੁਸੀਂ ਮਾਨਸਿਕ ਤੌਰ ਤੇ ਤਣਾਅ ਵਿੱਚ ਨਹੀਂ ਜਾਓਗੇ, ਡਿਪਰੈਸ਼ਨ 'ਚ ਨਹੀਂ ਜਾਓਗੇ, ਹਰ ਵਕਤ ਚਿੰਤਾ 'ਚ ਨਹੀਂ ਰਹੋਗੇ, ਕਿਉਂਕਿ ਤੁਹਾਨੂੰ ਸਮਝ ਪੈ ਗਈ ਹੈ ਕਿ ਇਹ ਜਿਹੜਾ ਅਖੀਰ ਵਾਲਾ ਦਸ ਤੇ ਵੀਹ ਪ੍ਰਤੀਸ਼ਤ ਹੈ, ਇਹ ਮੇਰੇ ਆਪਣੇ ਹੱਥ ਦੇ ਵਿੱਚ ਨਹੀਂ ਹੈ। ਮੈਂ ਕੁਝ ਵੀ ਬਦਲਾਵ ਨਹੀਂ ਕਰ ਸਕਦਾ, ਮੈਂ ਕੁਝ ਤਬਦੀਲੀ ਨਹੀਂ ਕਰ ਸਕਦਾ ਇਹਦੇ 'ਚ, ਇਹ ਮੈਨੂੰ ਮੰਨਣਾ ਹੀ ਪੈਣਾ। ਪਹਿਲਾ ਚਾਲੀ ਤੇ ਦੇਖੋ ਸਭ ਦੇ ਨਾਲ ਨਾਰਮਲ ਹੀ ਹੈ। ਚਾਲੀ ਕੁ ਪ੍ਰਤੀਸ਼ਤ ਕਾਰਜ, ਕਾਰ ਵਿਹਾਰ, ਕੰਮ ਧੰਦੇ, ਰਿਸ਼ਤੇ ਸੰਬੰਧ, ਸਰੀਰ ਤੁਹਾਡੇ ਕੰਟਰੋਲ 'ਚ ਹੈ। ਤੀਹ ਨੂੰ ਤੁਸੀਂ ਯਤਨ ਕੋਸ਼ਿਸ਼ ਕਰਕੇ ਆਪਣੇ ਕੰਟਰੋਲ 'ਚ ਕਰ ਲਿਆ, ਉਹ ਵੀ ਤਾਂ ਹੁੰਦਾ ਜੇਕਰ ਤੁਸੀਂ ਮਿਹਨਤ ਕਰੋਗੇ, ਜ਼ਿਆਦਾ ਸਮਾਂ ਦਿਓਗੇ, ਜ਼ਿਆਦਾ ਤਾਕਤ ਲਗਾਓਗੇ। ਪਰ ਜਿਹੜੇ ਆ ਵੀਹ ਤੇ ਅਖੀਰਲਾ ਦਸ ਹੈ, ਇਹ ਸਾਡੇ ਵੱਸ ਦੀ ਗੱਲ ਹੀ ਨਹੀਂ ਹੈਗੀ। ਇਹਨੂੰ ਹੀ ਮਹਾਰਾਜ ਕਹਿੰਦੇ, ਆਖਣ ਜੋਰ ਚੁੱਪੇ ਨਾ ਜੋਰ, ਜੋਰ ਨਾ ਮੰਗਣ ਦੇ ਨਾ ਜੋਰ, ਜੋਰ ਨਾ ਜੀਵਨ ਮਰਨ ਜੋਰ, ਜੋਰ ਨਾ ਰਾਜ ਮਾਲ ਮਨ ਸ਼ੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੂਟੈ ਸੰਸਾਰ, ਜਿਸ ਹੱਥ ਜੋਰ ਕਰ ਵੇਖੈ ਸੋਏ। ਇਹ ਉਹਦੀ ਮਰਜ਼ੀ ਨਾਲ ਚੱਲਦਾ ਹੈ। ਇੱਥੇ ਫਿਰ ਗੁਰੂ ਸਾਹਿਬ ਕਹਿੰਦੇ ਤੁਹਾਡੇ ਜੀਵਨ 'ਚ ਸਕੂਨ ਕਿਵੇਂ ਆਏਗਾ? ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਤੋ ਇਹ ਫਾਰਮੂਲਾ ਤੁਸੀਂ ਆਪਣੇ ਜ਼ਿੰਦਗੀ 'ਚ ਪੱਕਿਆਂ ਕਰ ਲੈਣਾ ਹੈ।